ਅਜੰਤਾ ਫਾਸਟਵੇ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਲੱਖੀ ਰਾਜ। ਸੋ ਖੜੇ ਹਾਂ ਅੱਜ ਪੀਯੂਏ ਦੇ ਅੰਦਰ, ਜਿੱਥੇ ਕਿ ਪੰਜਾਬ ਯੂਨੀਵਰਸਿਟੀ ਆ ਔਰ ਲੁਧਿਆਣਾ ਦੀ ਜਿਹੜੀ ਸਭ ਤੋਂ ਵੱਡੀ ਯੂਨੀਵਰਸਿਟੀ ਆ, ਉੱਥੇ ਅਸੀਂ ਮੌਜੂਦ ਆ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਐਗਰੀਕਲਚਰ ਦੇ ਜਿਹੜੇ ਸਟੂਡੈਂਟ ਨੇ, ਉਹਨਾਂ ਵੱਲੋਂ ਇੱਕ ਪੱਕਾ ਧਰਨਾ ਜਿਹੜਾ ਹੈ ਕਿ ਇੱਥੇ ਲਗਾਇਆ ਗਿਆ। ਕ- ਕਾਫੀ ਦਿਨਾਂ ਤੋਂ ਜਿਹੜਾ ਇਹ ਧਰਨਾ ਚੱਲਦਾ ਪਿਆ ਔਰ ਕਾਫੀ ਅ, ਜਿਹੜੇ ਖੇਤੀਬਾੜੀ ਦੇ ਮਿਨਿਸਟਰ ਔਰ ਸੈਕਟਰੀ ਵਗੈਰਾ ਇੱਥੇ ਆ ਕੇ ਚਲੇ ਗਏ ਨੇ। ਮੇਰੇ ਪਿੱਛੇ ਤੁਸੀਂ ਬੋਰਡ ਦੇਖ ਸਕਦੇ ਹੋ, ਪੰਜਾਬ ਸਰਕਾਰ ਮੁਰਦਾਬਾਦ। ਹੁਣ ਇਹ ਪੰਜਾਬ ਸਰਕਾਰ ਮੁਰਦਾਬਾਦ ਦੇ ਜਿਹੜੇ ਨਾਰੇ ਇੱਥੇ ਲਿਖੇ ਗਏ ਆ, ਕਿਸ ਲਈ ਲਿਖੇ ਗਏ ਆ, ਤੇ ਉਹ ਅਸੀਂ ਇਹਨਾਂ ਨਾਲ ਸਟੂਡੈਂਟਾਂ ਦੇ ਨਾਲ ਗੱਲਬਾਤ ਕਰ ਲਾਂਗੇ। ਤੇ ਤੁਸੀਂ ਮੇਰੇ ਪਿੱਛੇ ਇੱਕ ਹੋਰ ਬੋਰਡ ਦੇਖ ਸਕਦੇ ਹੋ ਕਿ ਇਸ ਬੋਰਡ ਦੇ ਉੱਤੇ ਤੁਸੀਂ ਜਿਹੜਾ ਅਸਾਮੀਆਂ ਦਾ ਵੇਰਵਾ ਆ ਕਿ ਪੰਜਾਬ ਦੇ ਅੰਦਰ ਜਿਹੜੀਆਂ ਅਸਾਮੀਆਂ ਦਾ ਵੇਰਵਾ ਇੱਥੇ ਲਿਖਿਆ ਗਿਆ ਆ, ਏਡੀਓ ਔਰ ਏਐਸਆਈ, ਮਾਰਕੀਟ ਸੈਕਟਰੀ, ਔਰ ਜਿਹੜੀਆਂ ਅਸਾਮੀਆਂ ਇੱਥੇ ਲਿਖੀਆਂ ਗਈਆਂ ਨੇ ਕਿ ਕਿੰਨੀਆਂ ਅਸਾਮੀਆਂ ਜਿਹੜੀਆਂ ਖਾਲੀ ਨੇ ਉਹ ਵੀ ਲਿਖੀਆਂ ਗਈਆਂ, ਕੁੱਲ ਕਿੰਨੀਆਂ ਨੇ ਉਹ ਵੀ ਲਿਖੀਆਂ ਗਈਆਂ ਨੇ, ਤੇ ਕਿੰਨੇ ਪਰਸੈਂਟੇਜ ਖਾਲੀ ਆ ਉਹ ਵੀ ਸਾਰੀਆਂ ਇੱਥੇ ਜਿਹੜੀਆਂ ਲਿਖੀਆਂ ਗਈਆਂ ਨੇ। ਤੇ ਹੁਣ ਆਪਾਂ ਗੱਲ ਕਰੀਏ ਆਪਣੇ ਪੰਜਾਬ ਦੀ ਸਰਕਾਰ ਦੀ, ਤੇ ਪੰਜਾਬ ਸਰਕਾਰ ਦੇ ਜਿਹੜੇ ਮਿਨਿਸਟਰ ਨੇ ਸਾਡੇ, ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਅੰਦਰ ਔਰ ਭਗਵੰਤ ਮਾਨ ਜੀ, ਜਿਹੜੇ ਕਹਿੰਦੇ ਨੇ ਕਿ ਜਿਹੜੇ ਸਾਡੇ ਪੰਜਾਬ ਦੇ ਕਾਫੀ ਸਟੂਡੈਂਟ ਔਰ ਕਾਫੀ ਜਿਹੜੇ ਲੋਕ ਨੇ ਇੱਥੋਂ ਦੀ ਪੰਜਾਬ ਛੱਡ ਛੱਡ ਕੇ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵੱਸ ਚੁੱਕੇ ਹੋਏ ਨੇ। ਹੁਣ ਉਹ ਕਿਉਂ ਜਾਂਦੇ ਨੇ, ਕੀ ਮਜਬੂਰੀਆਂ ਹੁੰਦੀਆਂ ਨੇ, ਇਹ ਉਹਨਾਂ ਦੇ ਬਾਹਰ ਜਾਣ ਦੇ ਪਿੱਛੇ ਕਾਰਨ ਕੀ ਹੁੰਦੇ ਆ, ਉਹ ਕਾਰਨ ਪਿੱਛੇ ਕੋਈ ਨਹੀਂ ਜਾਣ ਸਕਦਾ। ਕਾਰਨ ਜਿਹੜੇ ਹੈਗੇ ਆ ਉਹ ਇਸ ਜਗ੍ਹਾ ਤੋਂ ਪਤਾ ਲੱਗਦੇ ਨੇ। ਆ ਸਾਡੇ ਵਿੱਚ ਜਿਹੜੇ ਸਟੂਡੈਂਟ ਇੱਥੇ ਬੈਠੇ ਹੋਏ ਨੇ ਐਗਰੀਕਲਚਰ ਦੇ, ਜਿਨ੍ਹਾਂ ਨੇ ਕਿੰਨੇ ਲੱਖਾਂ ਰੁਪਈਆ ਲਾ ਕੇ ਪੜ੍ਹਾਈਆਂ ਕੀਤੀਆਂ ਨੇ, ਅੱਠ ਅੱਠ ਨੌ ਨੌ ਸਾਲ ਜਿਹੜੇ ਇੱਥੇ ਪੜ੍ਹਾਈਆਂ ਕਰਕੇ ਆਪਣੀਆਂ ਪੜ੍ਹਾਈਆਂ ਕੰਪਲੀਟ ਕੀਤੀਆਂ, ਲੇਕਿਨ ਹੁਣ ਨੌਕਰੀ ਪਿੱਛੇ ਜਿਹੜੇ ਕਿ ਪੰਜਾਬ ਦੇ ਵੱਖੋ ਵੱਖ ਜਿਹੜੇ ਮੰਤਰੀਆਂ ਨਾਲ ਮਿਲ ਚੁੱਕੇ ਨੇ, ਮੰਗ ਪੱਤਰ ਕਾਫੀ ਦੇ ਚੁੱਕੇ ਆ। ਮੈਂ ਤੁਹਾਨੂੰ ਇੱਕ ਬੋਰਡ ਵੀ ਦਿਖਾਊਂਗਾ, ਸਾਡੇ ਪਿੱਛੇ ਇੱਕ ਬੋਰਡ ਲੱਗਾ, ਮੈਂ ਬਾਅਦ ਚੋਂ ਤੁਹਾਨੂੰ ਉਹ ਰੂਬਰੂ ਕਰਾਊਂਗਾ ਕਿ ਜਿਹੜਾ ਬੋਰਡ ਦੇ ਅੰਦਰ ਪੰਜਾਬ ਦੇ ਜਿਹੜੇ ਬੜੇ ਬੜੇ ਮੰਤਰੀ ਆ, ਉਹਨਾਂ ਨੂੰ ਮੰਗ ਪੱਤਰ ਇਹ ਦੇ ਚੁੱਕੇ ਹੋਏ ਨੇ। ਤੇ ਹੁਣ ਸਾਡੇ ਵਿੱਚ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਦਵਿੰਦਰਪਾਲ ਸਿੰਘ ਹੈ ਜੀ।
ਠੀਕ ਹੈ ਜੀ।
ਮੈਂ ਬੀਐਸਸੀ ਗ੍ਰੈਜੂਏਟ ਹਾਂ ਜੀ ਪੀਐਮ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ, ਤੇ ਹੁਣ M S C first year agriculture extension ਦਾ ਸਟੂਡੈਂਟ ਹਾਂ ਜੀ।
ਹੂੰ ਠੀਕ ਹੈ ਜੀ। ਤੇ ਕੀ ਵਜ੍ਹਾ ਆ ਹੁਣ ਜਿਹੜਾ ਧਰਨਾ ਲਾ ਕੇ ਬੈਠੇ ਹੋ ਤੁਸੀਂ?
ਦੇਖੋ ਜੀ, ਸਰਕਾਰ ਖੇਤੀਬਾੜੀ ਮਹਿਕਮੇ ਦੇ ਅਸਾਮੀਆਂ ਦਾ ਜਿੱਦਾਂ ਤੁਸੀਂ ਦਿਖਾ ਚੁੱਕੇ ਹੋ ਵੀ ਕਿੰਨੀਆਂ ਕਿੰਨੀਆਂ ਖਾਲੀ ਪਈਆਂ, ਉਹਨਾਂ ਅਸਾਮੀਆਂ ਨੂੰ ਬਹਾਲ ਕਰਾਉਣ ਵਾਸਤੇ ਅਸੀਂ ਅੱਜ ਧਰਨਾ ਲਾ ਕੇ ਬੈਠੇ ਹਾਂ ਜੀ।
ਬਿਲਕੁਲ। ਠੀਕ ਹੈ।
ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਪੋਸਟਾਂ ਨਿਕਲੀਆਂ ਖੇਤੀਬਾੜੀ ਮਹਿਕਮੇ ਦੇ ਵਿੱਚ, ਉਹਨਾਂ ਦਾ ਇਤਿਹਾਸ ਰਿਹਾ ਵੀ ਬਿਨਾਂ ਧਰਨੇ ਤੋਂ ਕਦੇ ਕੋਈ ਪੋਸਟ ਨਹੀਂ ਆਈ।
ਬਿਲਕੁਲ।
ਇਸ ਕਰਕੇ ਸਾਨੂੰ ਪਹਿਲਾਂ
ਇਹ ਹੁਣ ਪੱਕਾ ਹੀ ਹੋ ਗਿਆ ਹੋਇਆ ਕਿ ਪੰਜਾਬ ਦੇ ਅੰਦਰ ਕੋਈ ਵੀ ਇਨਸਾਫ ਲੈਣਾ ਤੇ ਉਹਦੇ ਪਿੱਛੇ ਧਰਨੇ ਹੀ ਲਗਾਉਣੇ ਪੈਣਗੇ?
ਦੇਖੋ ਜੀ, ਜਦੋਂ ਸਰਕਾਰ ਨੇ ਆਉਣਾ ਸੀ, ਚੋਣ ਮੁਜ਼ਾਹਰਿਆਂ ਦੇ ਵਿੱਚ ਇਹ ਕਹਿੰਦੇ ਹੁੰਦੇ ਸੀ ਵੀ ਅਸੀਂ ਪਿਛਲੀਆਂ ਸਰਕਾਰਾਂ ਸਰਕਾਰਾਂ ਤੋਂ ਵਖਰੇਵਾਂ ਪੈਦਾ ਕਰਾਂਗੇ, ਪਰ ਤੁਸੀਂ ਦੇਖ ਸਕਦੇ ਹੋ ਵੀ ਕਿਸੇ ਵੀ ਕਿਸਮ ਦਾ ਵਖਰੇਵਾਂ ਜਿਹੜਾ ਸਾਨੂੰ ਅੱਜ ਨਜ਼ਰ ਨਹੀਂ ਆ ਰਿਹਾ।
ਠੀਕ ਹੈ ਜੀ। ਤੇ ਉੱਦਾਂ ਤਾਂ ਹੁਣ ਪ- ਭਗਵੰਤ ਮਾਨ ਸਰਕਾਰ ਨੇ ਇਹ ਵੀ ਕਿਹਾ ਸੀਗਾ ਵੀ ਧਰਨਿਆਂ ਦੇ ਉੱਤੇ ਵੀ ਬੈਨ ਲਗਾ ਦਿੱਤਾ ਗਿਆ ਵੀ ਧਰਨੇ ਨਹੀਂ ਲੱਗਣਗੇ, ਤੇ ਕੀ ਲੱਗਦਾ ਇੱਦਾਂ ਵੀ ਧਰਨੇ ਤੋਂ ਬਗੈਰ ਕੀ ਪੰਜਾਬ 'ਚ ਕਿਸੇ ਚੀਜ਼ ਦਾ ਕੋਈ ਇਨਸਾਫ ਮਿਲ ਸਕਦਾ?
ਦੇਖੋ ਜੀ, ਹਰ ਇੱਕ ਚੀਜ਼ ਦਾ ਨਾ ਨਿੱਜੀ ਕਰਤੱਵ ਹੁੰਦਾ ਵੀ ਜਿੰਨਾ ਚਿਰ ਹਰ ਇੱਕ ਬੰਦਾ ਆਪਦਾ ਨਿੱਜੀ ਕਰਤੱਵ ਨਹੀਂ ਪਛਾਣਦਾ, ਓਨਾ ਚਿਰ ਕਿਸੇ ਚੀਜ਼ ਦਾ ਸਮਾਜਿਕ ਤੌਰ ਦੇ ਉੱਤੇ ਜਾਂ ਸਮੁੱਚੇ ਤੌਰ ਦੇ ਉੱਤੇ ਜੇ ਅਸੀਂ ਗਲੋਬਲੀ ਗੱਲ ਕਰੀਏ ਤਾਂ ਹੱਲ ਨਹੀਂ ਹੋ ਸਕਦਾ। ਸਰਕਾਰ ਨੂੰ ਵੀ ਆਪਣਾ ਨਿੱਜੀ ਤੌਰ ਤੇ ਫਰਜ਼ ਸਮਝਣਾ ਚਾਹੀਦਾ ਕਿ ਧਰਨੇ ਨੂੰ ਬੈਨ ਕਰਨ ਦੀ ਜ਼ਰੂਰਤ ਹੀ ਨਾ ਪਵੇ। ਤੁਸੀਂ ਕੰਮ ਹੀ ਇਦਾਂ ਦੇ ਕਰੋ ਵੀ ਧਰਨੇ ਲੱਗਣ ਹੀ ਨਾ। ਬੈਨ ਕਰਨ ਦੀ ਜ਼ਰੂਰਤ ਤਾਂ ਪਊਗੀ ਨਾ ਜੇ ਧਰਨੇ ਲੱਗ ਰਹੇ ਹੋਣ। ਤੁਸੀਂ ਕੰਮ ਹੀ ਇਦਾਂ ਦੇ ਕਰੋ ਵੀ ਧਰਨੇ ਆਟੋਮੈਟਿਕਲੀ ਆਪਦੀ ਆਪ ਹੀ ਬੰਦ ਹੋ ਜਾਣ, ਤੁਹਾਨੂੰ ਬੈਨ ਲਾਉਣ ਦੀ ਜ਼ਰੂਰਤ ਨਾ ਪਵੇ। ਤਾਂ ਉਦੋਂ ਇਹ ਬਿਆਨ ਦਿੰਦੇ ਹੁੰਦੇ ਸੀਗੇ, ਸਰਕਾਰ ਦੇ ਬਿਆਨ ਸੀਗੇ ਕਿ ਅਸੀਂ ਇਦਾਂ ਦਾ ਕਾਰਜਕਾਲ ਪੈਦਾ ਕਰਾਂਗੇ ਆਪਣਾ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਕਿ ਸਾਨੂੰ ਅਗਲੀ ਵਾਰ ਚੋਣ ਪ੍ਰਚਾਰ ਨਾ ਕਰਨਾ ਪਵੇ, ਅਸੀਂ ਇਹੋ ਜਿਹੇ ਚਿਹਰੇ ਬਣ ਕੇ ਸਾਹਮਣੇ ਉੱਭਰਾਂਗੇ। ਪਰ ਤੁਸੀਂ ਦੇਖ ਸਕਦੇ ਹੋ ਵੀ ਅਸਲੀਅਤ ਸਾਡੇ ਸਾਹਮਣੇ ਕੀ ਆਈ ਇਹਨਾਂ ਚਾਰਾਂ ਸਾਲਾਂ ਦੇ ਵਿੱਚ।
ਠੀਕ ਹੈ। ਤੇ ਹੁਣ ਤੁਹਾਡਾ ਇੱਥੇ ਬੈਨ ਦਾ ਮੇਨ ਕਾਰਨ ਕੀ ਸੀਗਾ? ਵੀ ਨੌਕਰੀਆਂ ਦਾ ਕਾਰਨ ਸੀਗਾ?
ਹਾਂਜੀ ਹਾਂਜੀ।
ਕੀ ਕਾਰਨ ਕੀ ਸੀਗਾ?
ਅਸੀਂ ਚਾਹੁੰਦੇ ਹਾਂ ਵੀ ਜਿੰਨੀਆਂ ਵੀ ਖੇਤੀਬਾੜੀ ਅਸਾਮੀਆਂ ਖਾਲੀ ਪਈਆਂ ਜੀ, ਉਹਨਾਂ ਅਸਾਮੀਆਂ ਨੂੰ ਬਹਾਲ ਕੀਤਾ ਜਾਵੇ। ਪੰਜਾਬ ਦੇ ਵਿੱਚ ਹੁਣ ਤਕਰੀਬਨ ਦਸ ਹਜ਼ਾਰ ਦੇ ਨੇੜੇ ਬੰਦਾ ਜਿਹੜਾ ਬੀਐਸਸੀ ਐਗਰੀਕਲਚਰ ਗ੍ਰੈਜੂਏਟ ਆ। ਦੋ ਹਜ਼ਾਰ ਬਾਈ ਤੋਂ ਬਾਅਦ ਤਿੰਨ ਸਾਲਾਂ ਦਾ ਗੈਪ ਪੈ ਗਿਆ, ਜਿਹਨਾਂ ਤਿੰਨਾਂ ਸਾਲਾਂ ਦੇ ਵਿੱਚ ਜਿੰਨੇ ਵੀ ਨੌਜਵਾਨ ਪਾਸ ਆਊਟ ਹੋਏ ਆ, ਉਹ ਸਾਰੇ ਦੇ ਸਾਰੇ ਬੇਰੁਜ਼ਗਾਰ ਬੈਠੇ ਆ, ਉਦੋਂ ਪਹਿਲਾਂ ਵਾਲੇ ਬੇਰੁਜ਼ਗਾਰ ਬੈਠੇ ਆ। ਸੋ ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਪੰਜਾਬ ਆ ਜਿਹੜਾ ਉਹ ਇੱਕ ਅਗਰੇਰੀਅਨ ਸਟੇਟ ਆ। So being an agrarian state, agriculture ਨੂੰ ਤਾਂ ਟੈਕਨੋਲੋਜੀ ਦੇ ਨਾਲ ਜੋੜ ਕੇ ਇੱਕ ਵੱਖਰਾ ਪਲੇਟਫਾਰਮ, ਇੱਕ ਅਗਾਂਹ ਵਧੂ ਸੋਚ ਦਾ ਮਾਲਕ ਬਣਾਉਣਾ ਚਾਹੀਦਾ।
ਪੰਜਾਬ ਤਾਂ ਵੈਸੇ ਵੀ ਖੇਤੀਬਾੜੀ ਦੇ ਨਾਂ ਤੋਂ ਹੀ ਪਛਾਣਿਆ ਜਾਂਦਾ, ਪੂਰੇ ਵਰਲਡ ਦੇ ਅੰਦਰ ਜਿਹੜਾ ਨਾਮ ਹੈ ਖੇਤੀਬਾੜੀ ਦੇ। ਔਰ ਮੈਂ ਇੱਕ ਪਿੱਛੇ ਬੋਰਡ ਵੀ ਦੇਖ ਰਿਹਾ, ਉਹਦੇ ਵਿੱਚ ਕੋਈ ਐਸਾ ਮੰਤਰੀ ਨਹੀਂ ਹੈ ਆਪਣੇ ਪੰਜਾਬ ਕੈਬਨਿਟ ਦੇ, ਅਮਨ ਅਰੋੜਾ ਜੀ ਤੇ ਸੰਧਵਾਂ ਜੀ ਵੀ ਖੜੇ ਨੇ, ਜਿਨ੍ਹਾਂ ਨੂੰ ਤੁਸੀਂ ਮੰਗ ਪੱਤਰ ਦੇ ਚੁੱਕੇ। ਇੰਨੇ ਮੰਤਰੀਆਂ ਨਾਲ ਤੁਹਾਡਾ ਮੰਗ ਪੱਤਰ ਤੁਸੀਂ ਦੇ ਚੁੱਕੇ ਹੋ, ਇਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਦੇਖੋ ਜੀ, ਜਦੋਂ ਅਸੀਂ ਮਿਲਦੇ ਹੁੰਦੇ ਸੀਗੇ ਉਦੋਂ ਚਲੋ ਮੰਗ ਪੱਤਰ ਦਿੰਦੇ ਸੀ, ਉਹ ਫੜ ਕੇ ਰੱਖ ਲੈਂਦੇ ਸੀਗੇ, ਫਾਰਵਰਡ ਤੱਕ ਕਰ ਦਿੰਦੇ ਹੁੰਦੇ ਸੀ, ਪਰ ਉਸ ਚੀਜ਼ ਦੀ ਕੋਈ ਆਊਟਪੁੱਟ ਨਿਕਲ ਕੇ ਸਾਡੇ ਸਾਹਮਣੇ ਨਹੀਂ ਆਈ।
ਅੱਛਾ ਜੀ।
ਅਸੀਂ ਅਠਾਰਾਂ ਵਾਰ ਖੁੱਡੀਆਂ ਮੰਤਰੀ ਨੂੰ ਮਿਲ ਚੁੱਕੇ ਹਾਂ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ, ਅਸੀਂ ਸਿੱਖਿਆ ਮੰਤਰੀ ਨੂੰ ਮਿਲ ਚੁੱਕੇ ਹਾਂ, ਅਸੀਂ ਹਰਪਾਲ ਚੀਮਾ ਹੁਰਾਂ ਨੂੰ ਜਿਨ੍ਹਾਂ ਨੇ ਫਾਈਨਾਂਸ ਦੀ ਮੋਹਰ ਲਾਉਣੀ ਹੈ ਇਹਨਾਂ ਨੌਕਰੀਆਂ ਦੇ ਉੱਤੇ, ਅਸੀਂ ਉਹਨਾਂ ਨੂੰ ਮਿਲ ਚੁੱਕੇ ਹਾਂ। ਬੀਤੇ ਦਿਨੀ ਅਸੀਂ ਪਰਸੋਂ ਪੰਜਾਬ ਸੈਕਟਰੀਏਟ ਗਏ ਸੀ ਤਾਂ ਉਦੋਂ ਚੀਫ ਸੈਕਟਰੀ ਕੇ ਪੀ ਸਿਨਹਾ ਨੂੰ ਮਿਲ ਕੇ ਆਏ ਹਾਂ। ਐਮ ਪੀ ਅਨੰਦਪੁਰ ਸਾਹਿਬ ਤੋਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਮਾਲਵਿੰਦਰ ਸਿੰਘ ਕੰਗ ਜੀ, ਅਸੀਂ ਉਹਨਾਂ ਨੂੰ ਮਿਲ ਚੁੱਕੇ ਹਾਂ। ਹਜੇ ਤੱਕ ਸਾਡੇ ਕੋਲ ਕੋਈ ਆਊਟਪੁੱਟ ਨਹੀਂ ਹੈ ਇਸ ਚੀਜ਼ ਦੀ।
ਠੀਕ ਹੈ। ਸੋ ਐਗਰੀਕਲਚਰ ਦੇ ਜਿਹੜੇ ਸਟੂਡੈਂਟ ਨੇ ਗੁਰਜੋਤ ਗੁਰਜੋਤ ਸਿੰਘ ਜੀ, ਗੁਰਜੋਤ ਸਿੰਘ ਜੀ, ਹਾਂਜੀ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਰਕਾਰ ਦਾ ਖੇਤੀਬਾੜੀ ਦੇ ਵਿਸ਼ੇ ਵੱਲ ਜਮਾ ਵੀ ਧਿਆਨ ਨਹੀਂ ਹੈਗਾ ਜੀ। ਇਹਨਾਂ ਨੇ ਸਿਰਫ ਚੰਡੀਗੜ੍ਹ ਬਹਿ ਕੇ ਨਵੇਂ ਨਵੇਂ ਨੀਤੀਆਂ ਬਣਾਉਣੇ ਜੀ, ਸਾਰਾ ਬਿੱਲ ਬੋਰਡ ਜਿੰਨੇ ਇਹਨਾਂ ਦੇ ਪ੍ਰਚਾਰ ਹੋ ਰਿਹਾ, ਸਾਰਾ ਧਿਆਨ ਇਹਨਾਂ ਦਾ ਉਹਨਾਂ ਤੇ ਹੈ। ਪਿੱਛੇ ਜੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹਨਾਂ ਨੇ ਇੱਕ ਅਮੈਂਡਮੈਂਟ ਕੀਤੀ ਹੈ ਸੀਡ ਐਕਟ ਦੇ ਵਿੱਚ, ਇਹਨਾਂ ਨੇ ਅਮੈਂਡਮੈਂਟ ਕੀਤੀ। ਇਹਨਾਂ ਦਾ ਕਹਿਣਾ ਵੀ ਇਹਦੇ ਮਾਧਿਅਮ ਰਾਹੀਂ ਅਸੀਂ ਫਾਰਮਰਾਂ ਕੋਲੇ, ਕਿਸਾਨਾਂ ਕੋਲੇ ਚੰਗਾ ਬੀਜ ਪਹੁੰਚੂਗਾ, ਹਨਾ, ਉਹਨਾਂ ਲਈ ਵਧੀਆ ਹੋਊ, ਲਾਹੇਵੰਦ ਉਹਨਾਂ ਲਈ। ਪਰ ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਅਫਸਰਾਂ ਨੇ, ਜਿਹੜੇ ਏਡੀਓ ਸਾਹਿਬਾਨਾਂ ਨੇ ਇਹ ਰੂਲ ਦੀ ਇਨਫੋਰਸਮੈਂਟ ਕਰਨੀ ਹੈ, ਤੇ ਉਹ ਉਸ ਅਫਸਰ ਨੂੰ ਭਰਤੀ ਕਿਉਂ ਨਹੀਂ ਕਰ ਰਹੇ? ਚਾਲੀ ਪਰਸੈਂਟ ਏਡੀਓ ਖਾਲੀ ਪਿਆ, ਇੱਦਾਂ ਤਾਂ ਖੇਤੀ ਦਾ ਪੱਧਰ ਉੱਤੇ ਉੱਤੇ ਨਹੀਂ ਚੱਕਿਆ ਜਾਣਾ ਜੀ।
ਹੁਣ ਆਏ ਸੀਜ਼ਨ ਦੇਖੋ ਪਰਾਲੀ ਨੂੰ ਲੈ ਕੇ ਕਿੰਨਾ ਰੌਲਾ ਪੈਂਦਾ ਜੀ, ਦਿੱਲੀ ਵਾਲੇ ਪੰਜਾਬ ਤੇ ਨਾਮ ਲਾਉਂਦੇ ਆ, ਸਰਕਾਰ ਪਰਚੇ ਕਰ ਰਹੀ ਹੈ, ਪਰ ਕੋਈ ਹੱਲ ਤਾਂ ਨਹੀਂ ਹੈਗਾ ਨਾ ਜੀ। ਤੁਸੀਂ ਧੱਕੇਸ਼ਾਹੀ ਨਾਲ ਕਿੰਨਾ ਕੁ ਟਾਈਮ ਲੋਕਾਂ ਤੋਂ ਉਹ ਕਰਾਈ ਜਾਓਗੇ? ਇਹਨਾਂ ਨੂੰ ਪੱਕਾ ਤੁਸੀਂ ਕੋਈ ਬਣਾ ਕੇ ਦਿਓ, ਕੱਢ ਕੇ ਦਿਓ ਉਹਨਾਂ ਨੂੰ ਹੱਲ ਕੋਈ। ਤੇ ਇਹੀ ਸਰਕਾਰ ਨੂੰ ਬੇਨਤੀ ਹੈ ਵੀ ਤੁਸੀਂ ਪ੍ਰੋਪਰ ਗਰਾਊਂਡ ਲੈਵਲ ਤੇ ਉਤਰ ਕੇ ਤੁਸੀਂ ਆਓ ਤੇ ਸਰ- ਕਿਸਾਨਾਂ ਦੀ ਗੱਲ ਸੁਣੋ। ਮਾਨ ਸਾਹਿਬ ਉਹ ਗਰਾਊਂਡ ਲੈਵਲ ਤੇ ਆਉਣ ਜੋ ਬਾਈ ਦੀ ਵੋਟਾਂ ਵੇਲੇ ਉਹ ਪ੍ਰਚਾਰ ਕਰਨ ਵੇਲੇ ਆਉਂਦੇ ਸੀਗੇ। ਹੁਣ ਤਾਂ ਚੰਡੀਗੜ੍ਹ ਚੰਡੀਗੜ੍ਹ ਬਹਿ ਕੇ ਉਹ ਭਾਸ਼ਣ ਦੇ ਦਿੰਦੇ ਨੇ ਜਾਂ ਫੋਕੇ ਦਾਅਵੇ ਕਰ ਦਿੰਦੇ ਨੇ ਪੰਜਾਬ ਇੱਕ ਅੰਨਦਾਤਾ ਦਾ ਸਟੇਟ ਹੈ, ਪਰ ਜਿਹੜੀ ਸਟੇਟ ਦੇ ਵਿੱਚ ਐਗਰੀਕਲਚਰ ਡਿਪਾਰਟਮੈਂਟ ਇੰਨੇ ਪਰਸੈਂਟ ਖਾਲੀ ਪਿਆ, ਉਹਦਾ ਭਵਿੱਖ ਕਿਵੇਂ ਵਧੀਆ ਹੋ ਸਕਦਾ?
ਇਹ ਇਹਦੇ 'ਚ ਅ, ਜਿਹੜੀ ਤੁਹਾਡੀ ਯੂਨੀਵਰਸਿਟੀ ਦੇ ਅੰਦਰ ਨੌਕਰੀ ਦੇ ਅੰਦਰ ਕੋਈ ਧਾਂਦਲੀ ਚੱਲਦੀ ਹੈ, ਕੋਈ ਪੈਸੇ ਨੂੰ ਦੇ ਕੇ ਸੀਟਾਂ ਲੈਣੀਆਂ ਜਾਂ ਕੋਈ ਇੱਦਾਂ ਦੇ ਵੀ ਕੋਈ ਗੱਲਬਾਤ ਚੱਲਦੀ ਹੈ?
ਨਹੀਂ, ਧਾਂਦਲੀ ਤਾਂ ਨਹੀਂ ਚੱਲਦੀ ਜੀ। ਜਿਹੜਾ ਬਜਟ ਹੀ ਹੈ, ਜਿਵੇਂ ਸਰਕਾਰ ਨੇ ਬਣਾਉਣਾ ਬਜਟ, ਬਜਟ ਹੀ ਪਹਿਲਾਂ ਜਦੋਂ ਤੁਸੀਂ ਬਣਾਓਗੇ, ਐਗਰੀਕਲਚਰ ਤੁਸੀਂ ਸਟੇਟ ਯੂਨੀਵਰਸਿਟੀ ਨੂੰ ਪੈਸੇ ਨਹੀਂ ਦੋਗੇ ਤਾਂ ਉਹ ਕਿੱਦਾਂ ਕੰਮ ਕਰੂਗੀ? ਯੂਨੀਵਰਸਿਟੀ ਵੱਲੋਂ ਸੈਂਟਰ ਵੱਲੋਂ ਵੀ ਫੰਡ ਆਉਂਦਾ, ਇਸੇ ਵੱਲੋਂ ਵੀ ਆਉਂਦਾ। ਯੂਨੀਵਰਸਿਟੀ ਆਪਣੇ ਲੈਵਲ ਤੇ ਵਧੀਆ ਕੰਮ ਕਰ ਰਹੀ ਹੈ। ਯੂਨੀਵਰਸਿਟੀ ਦਾ ਕੰਮ ਹੈਗਾ ਰਿਸਰਚ ਕਰਨਾ, ਪੜ੍ਹਾਉਣਾ ਤੇ ਪ੍ਰਚਾਰ ਕਰਨਾ, ਉਹ ਤਿੰਨੇ ਚੀਜ਼ਾਂ ਵਧੀਆ ਕਰ ਰਹੀ ਹੈ। ਪਰ ਜਿੰਨਾ ਟਾਈਮ ਜਿਹੜੇ ਹੋਰ ਵਿਭਾਗ ਨੇ, ਜਿਵੇਂ ਏਡੀਓ ਦੀ ਪੋਸਟ ਹੈਗੀ, ਹਰ ਇੱਕ ਬਲਾਕ ਅਫਸਰ ਜਿਵੇਂ ਉਹਨਾਂ ਦੇ ਹਰ ਇੱਕ ਜ਼ਿਲ੍ਹੇ 'ਚ ਪੋਸਟ ਹੈਗੀ, ਜਿੰਨਾ ਟਾਈਮ ਤੁਸੀਂ ਉਹ ਨਹੀਂ ਭਰੋਗੇ, ਹੁਣ ਇੱਕ ਅਫਸਰ ਚਾਰ ਚਾਰ ਅਫਸਰਾਂ ਦਾ ਕੰਮ ਕਰ ਰਿਹਾ, ਉਹ ਤੇ ਇੰਨਾ ਵਰਕਲੋਡ ਆ, ਉਹ ਹੁਣ ਬੰਦਾ ਕਿੱਥੋਂ ਸਹੀ ਕੰਮ ਕਰੂਗਾ? ਉਹ ਚੀਜ਼ ਸਰਕਾਰ ਨੂੰ ਚਾਹੀਦੀ ਵੀ ਤੁਸੀਂ ਬਜਟ ਦਿਓ, ਫਿਰ ਪ੍ਰੋਪਰ ਤੁਸੀਂ ਬੰਦੇ ਰੱਖੋ, ਹਰ ਇੱਕ ਚੀਜ਼ ਤੁਸੀਂ ਕੰਟਰੋਲ 'ਚ ਕਰੋ।
ਤਾਂ ਕਿਸੇ ਮੰਤਰੀ ਨੇ ਤੁਹਾਡੇ ਨਾਲ ਗੱਲਬਾਤ ਸੁਣੀ ਤੁਹਾਡੀ, ਕੋਈ ਗੱਲਬਾਤ ਦਾ ਕੋਈ ਆਸ਼ਵਾਸਨ ਦਿੱਤਾ ਉਹਨਾਂ ਨੇ?
ਮੰਤਰੀ ਗੱਲ ਸੁਣਦੇ ਨੇ, ਪਰ ਉਹਨਾਂ ਵੱਲੋਂ ਬਸ ਬਲੇਮ ਗੇਮ ਖੇਡੀ ਜਾਂਦੀ ਹੈ। ਉਹ ਕਹਿੰਦੇ ਵੀ ਸਾਡੇ ਕੋਲੋਂ ਸੈਂਟਰ ਵੱਲੋਂ ਪੈਸਾ ਨਹੀਂ ਆ ਰਿਹਾ, ਉਹ ਕਹਿੰਦੇ ਵੀ ਫਲਾਣੇ ਮੰਤਰੀ ਕੋਲ ਜਾਓ, ਉਹਦੇ ਕੋਲ ਜਾਓ।
ਅੱਛਾ।
ਤਾਂ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਿੱਧਾ ਸੀਐਮ ਮਾਨ ਨਾਲ ਮੀਟਿੰਗ ਹੋਵੇ, ਅਸੀਂ ਉਹਨਾਂ ਨੂੰ ਜਾ ਕੇ ਸਾਰਾ ਉਹਦਾ ਕੇਸ ਸਮਝਾਈਏ ਤੇ ਉਸ ਤੋਂ ਬਾਅਦ ਸਾਨੂੰ ਆਪਦੇ ਬਣਦੇ ਹੱਕ ਮਿਲਣ, ਤੇ ਜਿਹਦੇ ਲਈ ਅਸੀਂ ਬੈਠੇ ਹਾਂ, ਤੇ ਜਿੰਨਾ ਟਾਈਮ ਸਾਨੂੰ ਹੱਕ ਨਹੀਂ ਮਿਲਣਗੇ ਅਸੀਂ ਡਟ ਕੇ ਬੈਠੇ ਰਹਾਂਗੇ।
ਮੀਟਿੰਗ ਕੋਈ ਫਿਕਸ ਕਰਾਈ ਤੁਹਾਡੀ?
ਨਹੀਂ, ਹਜੇ ਤਾਂ ਗੱਲਬਾਤ ਹੀ ਚੱਲ ਰਹੀ ਹੈ, ਸਾਨੂੰ ਬਸ ਵਿਸ਼ਵਾਸ ਦਿੱਤਾ ਜਾਂਦਾ ਵੀ ਛੇਤੀ ਕਰਾਵਾਂਗੇ ਤੁਹਾਡਾ ਹਰ। ਉਦੋਂ ਪਹਿਲਾਂ ਕੋਈ
ਕਿੰਨੇ ਮਹੀਨਿਆਂ ਤੋਂ ਗੱਲਬਾਤ ਹੀ ਚੱਲ ਰਹੀ?
ਦੇਖੋ ਜੀ, ਜਿਹੜੇ ਧਰਨੇ ਤਾਂ ਦੋ ਹਜ਼ਾਰ ਤੇਈ ਤੋਂ ਵੀ ਚੱਲ ਰਹੇ ਨੇ, ਉਦੋਂ ਵੀ ਥੋੜਾ ਬਹੁਤ ਇਹਨਾਂ ਨੇ ਕੋਈ ਪੋਸਟਾਂ ਕੱਢੀਆਂ ਸੀਗੀਆਂ ਏਡੀਓ ਦੀਆਂ ਕੁਛ ਕੁ, ਪਰ ਉਦੋਂ ਬਾਅਦ ਜਿਵੇਂ ਹੋਰ ਸੈਕਟਰ ਜਿਵੇਂ ਮਾਰਕੀਟ ਸੈਕਟਰੀ ਵਗੈਰਾ ਜਿਹੜੇ ਇਕਾਨਵੇਂ ਪਰਸੈਂਟ ਖਾਲੀ ਪਏ ਆ, ਉਹ ਹਜੇ ਉਵੇਂ ਦੇ ਉਵੇਂ ਹੀ ਪਏ ਨੇ।
ਠੀਕ ਹੈ।
ਤੇ ਉਦੋਂ ਬਾਅਦ ਪਿਛਲੇ ਸਾਲ ਵੀ ਚੌਵੀ 'ਚ ਵੀ ਧਰਨਾ ਚੱਲਿਆ ਸੀਗਾ, ਤੇ ਹੁਣ ਉਹ ਗੱਲਬਾਤ ਉਦੋਂ ਪਹਿਲਾਂ ਅਸੀਂ ਧਰਨਾ ਲਾਉਣ ਤੋਂ ਪਹਿਲਾਂ ਵੀ ਬਹੁਤ ਗੱਲਬਾਤ ਕੀਤੀ, ਪਹੁੰਚ ਕੀਤੀ ਹਰ ਇੱਕ ਮੰਤਰੀ ਤੀਕਰ, ਪਰ ਸਾਨੂੰ ਐਂਡ ਤੇ ਜਦੋਂ ਕੋਈ ਹੱਲ ਨਹੀਂ ਦਿਸਿਆ ਫਿਰ ਅਸੀਂ ਇਹ ਸੜਕਾਂ ਦਾ ਰੁਖ ਕੀਤਾ।
ਤੇ ਹੁਣ ਤਾਂ ਫਿਰ ਅਗਲਾ ਕਦਮ ਕੀ ਹੋਏਗਾ? ਕਿੰਨੇ ਕੁ ਦਿਨ ਤੁਸੀਂ ਬੈਠੇ ਰਹੋਗੇ ਜਦ ਤੱਕ ਕਿ ਤੁਹਾਡੀ ਗੱਲਬਾਤ ਨਹੀਂ ਹੋਈ, ਤੁਸੀਂ ਇੱਥੇ ਹੀ ਡਟੇ ਰਹੋਗੇ?
ਹਾਂਜੀ, ਸਾਡੇ ਵੱਲੋਂ ਹੋਰ ਜਥੇਬੰਦੀ ਵੀ ਸਾਡਾ ਸਾਥ ਦੇ ਰਹੀਆਂ, ਜਿਵੇਂ ਏਡੀਓ ਯੂਨੀਅਨ ਹੋ ਗਈ ਜਾਂ ਹੋਰ ਵੀ ਕਿਸਾਨ ਯੂਨੀਅਨ ਵੀ ਸਾਡੇ ਹੱਕ 'ਚ ਖੜੀਆਂ ਨੇ। ਉਸ ਤੋਂ ਬਾਅਦ ਦੇਖਦੇ ਹਾਂ ਜੀ ਕੋਈ ਰੁਖ ਕਰਦੇ ਹੋਰ ਜਿਵੇਂ ਸਾਨੂੰ ਕਹਿਣਗੇ ਸਾਡੇ ਸੀਨੀਅਰ ਆਗੂ।
ਕੋਈ ਟਾਈਮਿੰਗ ਵਗੈਰਾ ਹੈ ਜਾਂ ਕਿ ਰੁਖ ਚੇਂਜ ਹੋਊਗਾ?
ਧਰਨਾ ਤਾਂ ਜੀ ਦੇਖੋ ਸਾਡਾ ਚੌਵੀ ਘੰਟੇ ਚੱਲਦਾ ਜੀ। ਅਸੀਂ ਸਟੂਡੈਂਟ ਹੋਣ ਦੇ ਨਾਲ ਨਾਲ ਇੱਥੇ ਧਰਨੇ ਤੇ ਵੀ ਫਰਜ਼ ਨਿਭਾ ਰਹੇ ਹਾਂ, ਵਾਰੀ ਵਾਰੀ ਇੱਥੇ ਆ ਕੇ ਪੈਂਦੇ ਹਾਂ ਆਪਦਾ, ਨਾਲ ਨਾਲ ਇੱਥੇ ਪੜ੍ਹਾਈ ਵੀ ਕਰਦੇ ਹਾਂ, ਤਾਂ ਉਹ ਸਾਰਾ ਕੁਛ ਤਾਂ ਚੱਲਦਾ ਹੀ ਰਹਿਣਾ। ਧਰਨਾ ਪਰ ਸਾਡਾ ਉੱਦਾਂ ਕਾਇਮ ਹੀ ਹੈਗਾ ਜੀ।
ਕੀ ਉਮੀਦ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਸਤਾਈ ਚ ਫਿਰ ਵੋਟਾਂ ਆ ਜਾਣੀਆਂ, ਲੱਗਦਾ ਉਮੀਦ ਹੈ ਵੀ ਅਸਾਮੀਆਂ ਨਿਕਲ ਆਣਗੀਆਂ, ਨੌਕਰੀਆਂ ਮਿਲ ਜਾਣਗੀਆਂ?
ਦੇਖੋ ਜੀ, ਅਸਾਮੀਆਂ ਤਾਂ ਇਹਨਾਂ ਨੂੰ ਕੱਢਣੀਆਂ ਪੈਣੀਆਂ। ਜੇ ਹੁਣ ਪੰਜਾਬ ਦੀ ਗੱਲ ਆ ਤਾਂ ਪੰਜਾਬ ਦੇ ਲਈ ਇਹਨਾਂ ਨੂੰ ਅਸਾਮੀਆਂ ਕੱਢਣੀਆਂ ਪੈਣੀਆਂ।
ਖੇਤੀਬਾੜੀ ਕੋਈ ਦੇਖੋ ਛੋਟੀ ਮੋਟੀ ਚੀਜ਼ ਤਾਂ ਹੈ ਨਹੀਂ ਵੀ ਇਹਨੂੰ ਆਪਣਾ ਪ੍ਰਦੇਸ਼ ਹੈ ਜਿਹੜਾ ਖੇਤੀਬਾੜੀ ਮੁੱਖ ਪ੍ਰਦੇਸ਼ ਆ, ਇੱਦਾਂ ਤਾਂ ਹੈ ਨਹੀਂ ਵੀ ਅਸੀਂ ਇਹਨੂੰ ਸਾਈਡ 'ਤੇ ਰੱਖ ਕੇ ਚੱਲੀ ਜਾਵਾਂਗੇ, ਹੋਰ ਇੱਥੇ ਇੰਡਸਟਰੀਆਂ ਲੱਗੀ ਜਾਣਗੀਆਂ।
ਬਿਲਕੁਲ।
ਇਹ ਅਸਾਮੀਆਂ ਤਾਂ ਕੱਢਣੀਆਂ ਪੈਣਗੀਆਂ। ਗੱਲ ਇਹ ਆ ਵੀ ਇਹਨਾਂ ਨੂੰ
ਜੇ ਇੱਥੇ ਨੌਕਰੀਆਂ ਨਹੀਂ ਮਿਲਣਗੀਆਂ, ਫਿਰ ਬਾਹਰਲੇ ਦੇਸ਼?
ਬਾਹਰ ਦੇਸ਼ ਤਾਂ ਹਾਂਜੀ ਦੇਖੋ ਜਾਈ ਜਾਂਦੇ ਔਰ ਉੱਥੇ ਪਰ ਜਾ ਕੇ ਫਾਇਦਾ ਵੀ ਕੀ ਹੈ ਕਿਸੇ ਹੋਰ ਸਰਕਾਰ ਦੇ।
ਬਾਹਰਲੇ ਦੇਸ਼ਾਂ ਦੇ ਲੋਕਾਂ ਦੀ ਨੌਕਰੀ ਕਰੀ ਜਾਂਦੇ ਨੇ ਆਪਣੇ ਐਗਰੀਕਲਚਰ ਦੇ ਇੱਧਰੋਂ ਜਾ ਕੇ।
ਹਾਂਜੀ ਹਾਂਜੀ, ਉਹੀ ਗੱਲ, ਜਿਹੜਾ ਬੰਦਾ ਇੱਥੇ ਆਪਾਂ ਵਿਕਾਸ ਕਰ ਸਕਦੇ ਹਾਂ, ਉਹ ਬਾਹਰਲੇ ਦੇਸ਼ ਜਾ ਕੇ ਆਪਾਂ ਉਹਨਾਂ ਦੀ ਸਰਕਾਰ ਨੂੰ ਕਿਉਂ ਪੈਸਾ ਬਣਾ ਕੇ ਦੇਈਏ?
ਹੂੰ ਬਿਲਕੁਲ। ਉੱਥੇ ਉਹਨਾਂ ਦੀ ਖੇਤੀਬਾੜੀ ਦੇ ਅੰਦਰ ਕੋਈ ਅੰਗੂਰ ਤੋੜਦਾ ਪਿਆ, ਕੋਈ ਸੇਬ ਤੋੜਦਾ ਪਿਆ, ਵਧੀਆ ਵਧੀਆ ਪੜ੍ਹੇ ਲਿਖੇ ਵਧੀਆ ਵਧੀਆ ਘਰਾਂ ਦੇ ਜਿਹੜੇ ਸਾਡੇ ਜਾ ਕੇ ਉੱਥੇ ਇਦਾਂ ਦੇ ਕੰਮ ਕਰ ਰਹੇ ਨੇ, ਉਹਨਾਂ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ?
ਦੇਖੋ ਜੀ, ਉਹੀ ਤਾਂ ਗੱਲ ਆ ਨਾ ਜੀ, ਸਰਕਾਰ ਨੂੰ ਚਾਹੀਦਾ ਵੀ ਇੱਥੇ ਜਾ ਕੇ ਇੱਥੇ ਇੰਪਲੋਇਮੈਂਟ ਜਨਰੇਟ ਕਰੇ, ਵੀ ਨਵੇਂ ਨਵੇਂ ਨੌਕਰੀਆਂ ਲੈ ਕੇ ਆਵੇ, ਹੋਰ ਵਿਸ਼ਿਆਂ ਨੂੰ ਉਹ ਕਰੇ, ਵਾਧਾ ਦੇਵੇ।
ਹੂੰ
ਪਰ ਸਰਕਾਰ ਤਾਂ ਜਿਹੜੀ ਬਣਦੀ ਆ ਪੋਸਟਾਂ ਉਹਨਾਂ ਨੂੰ ਵੀ ਨੱਪੀ ਬੈਠੀ ਆ।
ਹੂੰ ਹੂੰ
ਇਹ ਵਿਸ਼ੇ ਦਾ ਵੀ ਤਾਂ ਇੰਨਾ ਜ਼ਰੂਰੀ ਹੈਗਾ ਵੀ ਜਿਹੜੇ ਇੱਥੋਂ ਦੇ ਪੋਟੈਂਸ਼ੀਅਲ ਲੋਕ ਨੇ ਜਾਂ ਯੂਥ ਆ ਜਿਹੜਾ, ਉਹ ਬਾਹਰ ਜਾਈ ਜਾਂਦਾ।
ਹੂੰ
ਇੰਨਾ ਬਾਹਰ ਇਕੱਲਾ ਇੱਕ ਬੰਦਾ ਵੀ ਨਹੀਂ ਜਾ ਰਿਹਾ ਨਾ, ਉਹ ਨਾਲ ਉਹਦਾ ਪੱਚੀ ਤੀਹ ਲੱਖ ਵੀ ਲਿਜਾ ਰਿਹਾ।
ਹਾਂਜੀ ਹਾਂ ਬਿਲਕੁਲ।
ਉਦੋਂ ਵੱਡੀ ਗੱਲ ਗਾਂਹ ਜਾ ਕੇ ਉੱਥੇ ਫੀਸਾਂ ਭਰਦਾ ਉਹ, ਨਾਲੇ ਪਰਿਵਾਰ ਤੋਂ ਦੂਰ ਹੋ ਕੇ ਬਹਿੰਦਾ।
ਹਾਂਜੀ ਹਾਂਜੀ।
ਹੁਣ ਤਾਂ ਹਰ ਇੱਕ ਦੇਸ਼ ਦੀ ਪਾਲਿਸੀ ਵੀ ਇੰਨੀ ਸਟ੍ਰਿਕਟ ਹੋ ਗਈਆਂ ਵੀ ਬਾਹਰ ਜਾਣਾ ਹੀ ਬਹੁਤ ਔਖਾ।
ਹੂੰ
ਤਾਂ ਐਟ the and Punjab ਹੀ ਇੱਕ ਤਰ੍ਹਾਂ ਦਾ ਰੁਜ਼ਗਾਰ ਬੰਦੇ ਨੂੰ ਦੇਊਗਾ, ਪਰ ਸਰਕਾਰ ਵੀ ਬੰਦੇ ਦਾ ਸਾਥ ਦੇਵੇ।
ਹੂੰ ਹੂੰ
ਹੁਣ
ਦੇਖੋ, ਹੁਣ ਕਿਸਾਨਾਂ ਦਾ ਧਰਨਾ ਲੱਗਿਆ ਸੀਗਾ, ਮੇਰੇ ਹਿਸਾਬ ਨਾਲ ਅ, ਦਿੱਲੀ ਦੇ ਪੂਰੇ ਸ਼ਹਿਰ ਨੂੰ ਉਹਨਾਂ ਨੇ ਲੰਗਰ ਖਵਾ ਛੱਡਿਆ। ਉੱਥੇ ਦੂਰੋਂ ਦੂਰੋਂ ਲੋਕ ਆ ਕੇ ਲੰਗਰ ਖਾਂਦੇ ਰਹੇ। ਪੰਜਾਬ ਤਾਂ ਇੱਕ ਐਸਾ ਸੂਬਾ ਆ ਕਿ ਸਾਰੇ ਦੇਸ਼ ਨੂੰ ਰਜਾਣ ਦੀ ਜਿਹੜਾ ਹੈ ਤਾਕਤ ਰੱਖਦਾ ਹੈ, ਲੇਕਿਨ ਅੱਜ ਸਾਡੇ ਪੰਜਾਬ ਦੀ ਕਿਸਾਨੀ ਜਿਹੜੀ ਆ ਔਰ ਪੰਜਾਬ ਦੇ ਹੁਣ ਤਾਂ ਨੌਜਵਾਨ ਵੀ ਜਿਹੜੇ ਆ ਨੌਕਰੀਆਂ ਤੋਂ, ਹੁਣ ਕਿੰਨੇ ਕਿੰਨੇ ਸਾਲ ਤੋਂ ਤੁਸੀਂ ਇੱਥੇ ਮਤਲਬ ਪੜ੍ਹਾਈ ਕਰਦੇ ਪਏ ਹੋ, ਕਿੰਨਾ ਕੁ ਪੈਸਾ ਤੁਹਾਡਾ ਲੱਗ ਗਿਆ ਇੱਥੇ ਨੂੰ?
ਪੈਸਾ ਤਾਂ ਦੇਖੋ ਲੱਗ ਹੀ ਰਹੀ ਹੈ ਤਾਂ ਚਲੋ, ਪਰ ਪੈਸੇ ਤੋਂ ਸਭ ਤੋਂ ਜਿਹੜੀ ਜ਼ਿਆਦਾ ਵਡਮੁੱਲੀ ਚੀਜ਼ ਹੈਗੀ ਸਮਾਂ।
ਸਮਾਂ।
ਅਸੀਂ ਹੁਣ ਚਾਰ ਸਾਲ ਦੀ ਡਿਗਰੀ ਕੀਤੀ ਹੈ, ਕੋਈ ਇੱਦਾਂ ਕੋਈ ਹੈ ਤਾਂ ਹੈ ਨਹੀਂ ਗਾ ਵੀ ਪਾਰਟ ਟਾਈਮ ਡਿਗਰੀ ਇਹ, ਫੁੱਲ ਟਾਈਮ ਟੈਕਨੀਕਲ ਡਿਗਰੀ ਹੈ।
ਕੋਈ ਪੰਜ ਸਾਲ, ਕੋਈ ਛੇ ਸਾਲ।
ਅਸੀਂ ਇੰਨੇ ਇੰਨੇ ਕੋਰਸ ਪੜ੍ਹੇ ਇੱਥੇ, ਅਤੇ ਉਹਨਾਂ ਦੀ ਕੋਈ ਮਹੱਤਤਾ ਹੋਣੀ ਚਾਹੀਦੀ ਹੈ।
ਹੂੰ ਹੂੰ ਮਾਂ-ਬਾਪ ਨੂੰ ਵੀ ਉਮੀਦਾਂ ਹੁੰਦੀਆਂ ਨੇ।
ਹਾਂਜੀ ਹਾਂਜੀ, ਉਮੀਦ ਹੁੰਦੀ ਹੈ ਜਦੋਂ ਇੱਕ ਹਰ ਇੱਕ ਬੱਚਾ ਇੱਥੇ ਪੀ ਯੂ ਵਿੱਚ ਐਡਮਿਸ਼ਨ ਲੈਂਦਾ, ਬਕਾਇਦਾ ਟੈਸਟ ਹੁੰਦਾ, ਮੈਰਿਟ ਬੇਸ 'ਤੇ ਐਡਮਿਸ਼ਨ ਮਿਲਦੀ ਹੈ, ਅਤੇ ਉਹ ਹਰ ਇੱਕ ਇੱਕ ਸਟੂਡੈਂਟ ਬਹੁਤ ਸਾਰੇ ਸੁਪਨੇ ਲੈ ਕੇ ਇੱਥੇ ਆਉਂਦਾ, ਅਤੇ ਉਹ ਸਾਡੇ ਸੁਪਨਿਆਂ ਦੇ ਵਿੱਚ ਅਤੇ ਸਾਡੇ ਵਿੱਚ ਜੇ ਕੋਈ ਖੜ੍ਹਾ ਤਾਂ ਉਹ ਸਰਕਾਰ ਹੈ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ
ਸਰਕਾਰ ਚਾਹਵੇ ਤਾਂ ਸਾਡੇ ਸਾਡੇ ਮਾਪਿਆਂ ਦੇ ਸੁਪਨੇ ਸੱਚ ਕਰ ਸਕਦੀ ਹੈ।
ਹੂੰ
ਉਹਨੂੰ ਇਸ ਵਿਸ਼ੇ ਵੱਲ ਵੇਖਣ ਦੀ ਲੋੜ ਹੈ ਵੀ ਇਸ ਐਗਰੀਕਲਚਰ ਨੂੰ ਇਗਨੋਰ ਨਾ ਕੀਤਾ ਜਾਵੇ।
ਬਿਲਕੁਲ। ਕੀ ਉਮੀਦ ਆ ਤੁਹਾਡੀ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਦੇਖੋ ਜੀ ਇਹੀ ਕਹਿਣਾ ਚਾਹੁੰਦਾ ਵੀ ਛੇਤੀ ਤੋਂ ਛੇਤੀ ਸਾਡੇ ਨਾਲ ਇੱਕ ਮੀਟਿੰਗ ਰੱਖੀ ਜਾਵੇ।
ਹੂੰ
ਕੋਈ ਤੁਹਾਡੀ ਕਮੇਟੀ ਦਾ ਗਠਨ ਕਰਨਾ ਤੁਸੀਂ ਉਹਦਾ ਕਰੋ, ਵੀ ਜਿੰਨਾ ਤੁਹਾਨੂੰ ਲੱਗਦਾ ਵੀ ਤੁਸੀਂ ਪੋਸਟਾਂ ਕੱਢ ਸਕਦੇ ਹੋ, ਛੇਤੀ ਤੋਂ ਛੇਤੀ ਕੱਢੋ, ਤਾਂ ਕਿ ਇਸ ਵਿਸ਼ੇ ਵੱਲ ਵੀ ਲੋਕਾਂ ਨੂੰ ਵੀ ਪਤਾ ਲੱਗੇ ਵੱਧ ਤੋਂ ਵੱਧ, ਵੀ ਖੇਤੀਬਾੜੀ ਵੱਲ ਲੋਕ ਵੀ ਵੱਧ ਤੋਂ ਵੱਧ ਆਉਣ, ਅਤੇ ਜੋ ਪੜ੍ਹੇ ਲਿਖੇ ਜਵਾਕ ਡਿਜ਼ਰਵ ਕਰਦੇ ਨੇ ਸੀਟਾਂ, ਉਹ ਲੈਣ ਆਉਂਦੀਆਂ ਸੀਟਾਂ।
ਹੂੰ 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 ਬਿਲਕੁਲ। ਹੂੰ ਬਿਲਕੁਲ। ਵੀ ਤੁਹਾਡੀ ਮੰਗ ਇਹੀ ਹੈਗੀ ਆ ਵੀ ਅਸਾਮੀਆਂ ਕੱਢੀਆਂ ਜਾਣ, ਜੋ ਜਿਸ ਕਾਬਲ ਹੋਊਗਾ ਫਾਰਮ ਭਰੇ ਜਾਣਗੇ ਆਪਣੀ ਕਾਬਿਲ ਦੇ ਹਿਸਾਬ ਨਾਲ। ਤੁਸੀਂ ਕੋਈ ਇਹ ਵੀ ਮੰਗ ਨਹੀਂ ਕਰਦੇ ਵੀ ਸਾਨੂੰ ਆਹ ਨੌਕਰੀ ਦਿੱਤੀ ਜਾਵੇ, ਵੀ ਆਪਣੀ ਕਾਬਿਲ ਦੇ ਹਿਸਾਬ ਨਾਲ ਜਿਹਦੇ ਕਾਬਿਲ ਹੋਊਗਾ ਉੱਦਾਂ ਦੀ ਨੌਕਰੀ ਉਹਨਾਂ ਨੂੰ ਮਿਲ ਜਾਏਗੀ। ਤੇ ਹੁਣ ਤੁਸੀਂ ਲਾਸਟ ਦੇ ਵਿੱਚ ਕੀ ਤੁਹਾਡਾ ਅਗਲਾ ਕੀ ਪ੍ਰੋਸੀਜਰ ਆ?
ਅਗਲਾ ਪ੍ਰੋਸੀਜਰ ਤਾਂ ਇਹੀ ਹੈ ਵੀ ਅਸੀਂ ਆਪਦਾ ਸੰਘਰਸ਼ ਹੋਰ ਤੇਜ਼ ਕਰਾਂਗੇ ਵੱਧ ਤੋਂ ਵੱਧ, ਜਿਵੇਂ ਹੋਰ ਯੂਨੀਵਰਸਿਟੀ ਵਿੱਚ ਜਿੰਨੇ ਜਾਂ ਕਾਲਜ ਇੱਥੇ ਪੰਜਾਬ ਦੇ ਵਿੱਚ ਜਿਹੜੇ ਬੀਐਸਸੀ ਕਰਦੇ ਜਾਂ ਹੋਰ ਐਗਰੀਕਲਚਰ ਨਾਲ ਸੰਬੰਧਿਤ ਹੈਗੇ ਆ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਇੱਕ ਪੰਜਾਬ ਪੱਧਰੀ ਸੰਘਰਸ਼ ਕਰਾਂਗੇ, ਇਹਨੂੰ ਹੋਰ ਤੇਜ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜੇ ਸਾਡੀਆਂ ਮੰਗਾਂ ਨਾ ਸੁਣੀਆਂ ਗਈਆਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੇ ਅੰਦਰ ਖੇਤੀਬਾੜੀ ਦੇ ਜਿਹੜੇ ਸਟੂਡੈਂਟ ਨੇ, ਉਹਨਾਂ ਵੱਲੋਂ ਜਿਹੜਾ ਹੈ ਕਿ ਇੱਥੇ ਪੱਕਾ ਧਰਨਾ ਲਗਾਇਆ ਗਿਆ ਹੈ। ਤਾਂ ਇਹਨਾਂ ਦਾ ਕਹਿਣਾ ਇਹੀ ਹੈ ਕਿ ਅਸੀਂ ਵੱਖੋ ਵੱਖ ਕਈ ਸੈਕਟਰੀ, ਕਈ ਮੰਤਰੀਆਂ ਨੂੰ ਆਪਣਾ ਮੰਗ ਪੱਤਰ ਦੇ ਚੁੱਕੇ ਹੋਏ ਹਾਂ ਔਰ ਕਈ ਦਿਨਾਂ ਤੋਂ, ਕਈ ਅ, ਮਹੀਨਿਆਂ ਤੋਂ ਜਿਹੜਾ ਹੈ ਸੰਘਰਸ਼ ਇੱਥੇ ਚੱਲਦਾ ਪਿਆ, ਲੇਕਿਨ ਹਜੇ ਤੱਕ ਕੋਈ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ। ਸੋ ਅੱਗੇ ਜੇ ਸਾਨੂੰ ਕੁਝ ਦਿਨਾਂ ਤੱਕ ਇਹਦੇ ਉੱਤੇ ਕੋਈ ਪੱਕੀ ਕਾਰਵਾਈ ਨਹੀਂ ਕੀਤੀ ਜਾਂਦੀ ਜਾਂ ਪੱਕਾ ਕੋਈ ਸਾਨੂੰ ਆਸ਼ਵਾਸਨ ਨਹੀਂ ਦਿੱਤਾ ਜਾਂਦਾ ਲਿਖਤ ਰੂਪ ਦੇ ਅੰਦਰ, ਤੇ ਅਸੀਂ ਇਸ ਸੰਘਰਸ਼ ਨੂੰ ਜਿਹੜਾ ਹੈ ਕਿ ਪੰਜਾਬ ਪੱਧਰ ਤੇ ਤੇਜ਼ ਕਰਾਂਗੇ। ਸੋ ਇੱਦਾਂ ਹੀ ਨਵੀਂ ਅਪਡੇਟ ਦੇ ਲਈ ਜੁੜੇ ਰਹੋ। ਕੈਮਰਾਮੈਨ ਕੁਲਵੰਤ ਦੇ ਨਾਲ ਲੱਕੀ ਰਾਜ ਦੀ ਰਿਪੋਰਟ।